ਭਾਰਤੀ ਜਨਤਾ ਪਾਰਟੀ ਵੱਲੋਂ ਆਜ਼ਾਦੀ ਦਿਵਸ ਦੇ ਮੌਕੇ ਤੇ ਸ਼ਹਿਰ ਦੇ ਵਿੱਚ ਤਿਰੰਗਾ ਯਾਤਰਾ ਕੱਢੀ ਗਈ, ਜਿਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਆਗੂ ਅਤੇ ਸਮਾਣਾ ਮੰਡਲ ਦੇ ਪ੍ਰਧਾਨ ਵਿਨੋਦ ਸਿੰਗਲਾ ਅਤੇ ਵੱਖ-ਵੱਖ ਸ਼ਹਿਰ ਦੇ ਸਮਾਜਿਕ ਸੰਸਥਾਵਾਂ ਦੇ ਲੋਕਾਂ ਨੇ ਤਿਰੰਗਾ, ਭਾਰਤ ਮਾਤਾ ਕੀ ਜੈ, ਬੰਦੇ ਮਾਤਰਮ, ਹਿੰਦੁਸਤਾਨ ਹਮੇਸ਼ਾ ਉੱਚੀ ਤਰੱਕੀਆਂ ਬੁਲੰਦੇ ਜਾਵੇ ਅਤੇ ਇਸ ਝੰਡੇ ਦੀ ਲਈ ਸਾਡੇ ਸ਼ਹੀਦਾਂ ਨੇ ਆਪਣੀ ਕੁਰਬਾਨੀ ਦੇ ਕੇ ਇਸ ਝੰਡੇ ਨੂੰ, ਆਜ਼ਾਦੀ ਨੂੰ ਅਸੀਂ ਹਾਸਲ ਕੀਤਾ ਹੈ, ਇਸ ਨੂੰ ਅਸੀਂ ਕਾਇਮ ਰੱਖੀਏ। ਔਰ ਜਿਹੜੇ ਸਾਡੇ ਫੌਜ ਕੇ ਜਵਾਨ ਹੈ, ਜਿਹੜੇ ਬਾਰਡਰਾਂ ਤੇ ਸਾਡੀ ਸੁਰੱਖਿਆ ਕਰ ਰਹੇ ਹੈ, ਅਸੀਂ ਉਹਨਾਂ ਨੂੰ ਸਲਾਮ ਕਰਦੇ ਹਾਂ ਅਤੇ ਦੇਸ਼ ਵਾਸੀਆਂ ਨੂੰ ਇਹ ਸੰਦੇਸ਼ ਦਿੱਤਾ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਨਵੀਂ ਜਨਰੇਸ਼ਨ ਨੂੰ ਦੇਸ਼ ਦੇ ਇਤਿਹਾਸ ਬਾਰੇ ਜਾਣਕਾਰੀ ਦਿਓ।
ਮੈਂ ਅੱਜ ਇੱਕ ਸਭ ਤੋਂ ਵੱਡੀ ਗੱਲ ਪਤਾ ਕੀ ਕਹਿਣਾ ਚਾਹੁੰਦਾ? ਸਭ ਤੋਂ ਵੱਡਾ ਇਹ ਵੀ ਜਿਹੜਾ ਅੱਜ ਦੇਸ਼ ਦਾ ਅਠੱਤਰਵਾਂ ਸੁਤੰਤਰਤਾ ਦਿਵਸ ਹੋਣ ਜਾ ਰਿਹਾ ਹੈਗਾ, ਉਹਦੇ 'ਚ ਪੂਰਵ ਸੰਧਿਆ ਦੇ ਉੱਤੇ ਭਾਰਤੀ ਜਨਤਾ ਪਾਰਟੀ ਸਮਾਣਾ ਵੱਲੋਂ ਇੱਕ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਮੈਂ ਅੱਜ ਇਹਦੇ ਭਾਰਤੀ ਜਨਤਾ ਪਾਰਟੀ ਦੇ ਸਾਰੇ ਕਾਰਜਕਰਤਾਵਾਂ ਨੂੰ ਅਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਸ ਸ਼ੁਭ ਮੌਕੇ ਤੇ ਵਧਾਈ ਦੇ ਦੇਣਾ ਚਾਹੁੰਦਾ ਹੈਗਾ ਔਰ ਸਾਰਿਆਂ ਨੂੰ ਉਮੀਦ ਕਰਦਾ ਵੀ ਆਉਣ ਵਾਲਾ ਸਮਾਂ ਜਿਹੜਾ ਭਾਰਤ ਦੇਸ਼ ਵਾਸਤੇ ਬਹੁਤ ਹੀ ਵਧੀਆ ਹੋਵੇ, ਬਹੁਤ ਹੀ ਉੱਨਤ ਹੋਵੇ, ਭਾਰਤ ਵਿਕਾਸਸ਼ੀਲ ਦੇਸ਼ ਸੀ ਜਿਹੜਾ ਵਿਕਸਿਤ ਦੇਸ਼ ਬਣੇ। ਇਸ ਕਾਮਨਾ ਦੇ ਨਾਲ ਅਸੀਂ ਇਹ ਯਾਤਰਾ ਕੱਢਣ ਲੱਗੇ ਹਾਂ ਤੇ ਅੱਜ ਤੋਂ ਮੈਂ ਹਮੇਸ਼ਾ ਹਮੇਸ਼ਾ ਹੀ ਮਤਲਬ ਆਪਣੇ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਇਹ ਆਪਣੇ ਦੇਸ਼ ਦੀ ਆਜ਼ਾਦੀ ਦੀ ਵਧਾਈ ਦੀ ਦਿੰਦਾ ਰਿਹਾ ਤੇ ਦਿੰਦਾ ਰਹੂੰਗਾ, ਦਿੰਦਾ ਰਹੂੰਗਾ।
ਅੱਜ ਅਸੀਂ ਸਾਰੀਆਂ ਪਾਰਟੀਆਂ ਵੱਲੋਂ, ਬੇਸ਼ੱਕ ਸਾਨੂੰ ਉੱਪਰੋਂ ਸੁਨੇਹਾ ਆਇਆ ਸੀ ਭਾਜਪਾ ਵੱਲੋਂ, ਪਰ ਅਸੀਂ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਪੂਰੇ ਸਮਾਣੇ ਦੇ ਸਾਰੀ ਪਾਰਟੀਆਂ ਨੂੰ ਨਾਲ ਲੈ ਕੇ ਅੱਜ ਤਿਰੰਗਾ ਯਾਤਰਾ ਕੱਢ ਰਹੇ ਹਾਂ, ਕਿਉਂਕਿ ਸਾਨੂੰ ਸਤੱਤਰ ਸਾਲ ਹੋ ਗਏ ਪੂਰੇ ਆਜ਼ਾਦ ਹੋਇਆਂ ਨੂੰ। ਅਠੱਤਰਵਾਂ ਜਿਹੜਾ ਆਜ਼ਾਦੀ ਦਿਵਸ ਅਸੀਂ ਮਨਾਉਣ ਜਾ ਰਹੇ ਹਾਂ, ਜੋ ਕੱਲ੍ਹ ਨੂੰ ਪੰਦਰਾਂ ਅਗਸਤ ਨੂੰ ਹੋਵੇਗਾ। ਉਸ ਤੋਂ ਪਹਿਲਾਂ ਹਰ ਸਾਲ ਦੀ ਤਰ੍ਹਾਂ ਪਿਛਲੇ ਸਾਲ ਵੀ ਅਸੀਂ ਪਿਛਲੇ ਸਾਲ ਤੋਂ ਪਿਛਲੇ ਸਾਲ ਵੀ ਅਸੀਂ ਤਿਰੰਗਾ ਯਾਤਰਾ ਕੱਢੀ ਸੀ। ਇਹ ਆਜ਼ਾਦੀ ਨੂੰ ਮੁੱਖ ਰੱਖਦੇ ਹੋਏ ਅਸੀਂ ਤਿਰੰਗਾ ਯਾਤਰਾ, ਆਪਸੀ ਭਾਈਚਾਰਾ, ਏਕਤਾ ਨੂੰ ਮੁੱਖ ਰੱਖਦੇ ਹੋਏ ਤੰਗ- ਜਿਹੜੀ ਤਿਰੰਗਾ ਯਾਤਰਾ ਅੱਜ ਕੱਢੀ ਜਾ ਰਹੀ ਹੈ।
ਅੱਜ ਦੇਸ਼ ਦਾ ਅਠੱਤਰਵਾਂ ਸਥਾਪਨਾ ਦਿਵਸ ਮਨਾ ਰਹੇ ਹਾਂ, ਜਿਹਦੇ ਕਰਕੇ ਸਾਰੇ ਭਾਰਤ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਆਹਵਾਨ ਹੈ ਆਪਣੇ ਹਰ ਘਰ ਤਿਰੰਗਾ। ਉਸ ਦੇ ਤਹਿਤ ਸਮਾਣਾ ਵਿੱਚ ਇੱਕ ਤਿਰੰਗਾ ਰੈਲੀ ਕੱਢੀ ਜਾ ਰਹੀ ਹੈ, ਜੋ ਕਿ ਦੇਸ਼ ਦੇ ਘੁਲਾਟੀਆਂ ਨੂੰ, ਦੇਸ਼ ਦੇ ਕੁਰਬਾਨ ਹੋਏ ਬੰਦਿਆਂ ਨੂੰ ਅਸੀਂ ਪ੍ਰਣਾਮ ਕਰਦੇ ਹਾਂ, ਅਸੀਂ ਸਲਾਮ ਕਰਦੇ ਹਾਂ, ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ। ਉਹਨਾਂ ਨੂੰ ਬਹੁਤ ਸੱਚੇ ਦਿਲੋਂ ਅਸੀਂ ਯਾਦ ਕਰਾਉਂਦੇ ਹਾਂ ਤੇ ਅੱਜ ਆਪਣੇ ਅਠੱਤਰਵਾਂ ਜੋ ਸਥਾਪਨਾ ਦਿਵਸ ਹੈ, ਉਹਦੀ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ।
ਅੱਜ ਸਾਰੇ ਸਮਾਣਾ ਨਿਵਾਸੀਆਂ ਵੱਲੋਂ, ਜਿਵੇਂ ਕਿ ਸਾਡੀ ਭਾਰਤੀ ਜਨਤਾ ਪਾਰਟੀ ਇਸ ਤਿਰੰਗਾ ਯਾਤਰਾ ਦੀ ਅਗਵਾਈ ਕਰ ਰਹੀ ਹੈ, ਪਰ ਇਹ ਇਕੱਲੀ ਭਾਰਤੀ ਜਨਤਾ ਪਾਰਟੀ ਦੀ ਤਿਰੰਗਾ ਯਾਤਰਾ ਨਹੀਂ, ਇਹ ਸਾਰੇ ਸ਼ਹਿਰ ਨਿਵਾਸੀ ਦੀ ਤਿਰੰਗਾ ਯਾਤਰਾ ਹੈ। ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਔਰ ਦੇਸ਼ ਨਿਵਾਸੀਆਂ ਨੂੰ ਸਾਡੇ ਆਜ਼ਾਦੀ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਆਸ ਕਰਦੇ ਹਾਂ ਵੀ ਜਿਵੇਂ ਸਾਡਾ ਦੇਸ਼ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਅੱਗੇ ਵਧ ਰਿਹਾ ਹੈ, ਐਵੇਂ ਹੀ ਅੱਗੇ ਵੱਧਦਾ ਰਹੇਗਾ ਔਰ ਸਾਡਾ ਸਮਾਣਾ ਵੀ ਤਰੱਕੀਆਂ ਦੀ ਬੁਲੰਦੀਆਂ ਤੇ ਛੂਹੇਗਾ। ਔਰ ਆਸ ਕਰਦੇ ਹਾਂ ਵੀ ਆਉਣ ਵਾਲਾ ਟਾਈਮ ਹੈ ਜਿਹੜਾ, ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ। ਔਰ ਮੈਂ ਇੱਕ ਵਾਰੀ ਫੇਰ ਸਾਰੇ ਦੇਸ਼ ਨਿਵਾਸੀਆਂ ਨੂੰ, ਖਾਸ ਕਰ ਸਮਾਣਾ ਨਿਵਾਸੀਆਂ ਨੂੰ ਆਜ਼ਾਦੀ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਜੈ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।